ਦッコ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪੱਤਰਕਾਰ ਭਰਾਵਾਂ ਦਾ ਭਾਈਚਾਰੇ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਐਨੇ ਮਾੜੇ ਮੌਸਮ ਦੇ ਬਾਵਜੂਦ ਇੰਨੀ ਵੱਡੀ ਗਿਣਤੀ 'ਚ ਪਹੁੰਚ ਕੇ ਜੋ ਸਾਡਾ ਮਾਣ ਰੱਖਿਆ ਹੈਗਾ ਸਾਨੂੰ ਸਤਿਕਾਰ ਦਿੱਤਾ ਹੈਗਾ ਮੈਂ ਤੁਹਾਡਾ ਦਿਲੋਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਸੀਂ ਪਹਿਲਾਂ ਵੀ ਸਾਨੂੰ ਸਹਿਯੋਗ ਦਿੰਦੇ ਆਏ ਹੋ ਅੱਜ ਫੇਰ ਤੁਸੀਂ ਇਹ ਖਰਾਬ ਮੌਸਮ ਦੇ ਬਾਵਜੂਦ ਇੰਨੀ ਵੱਡੀ ਤਲਾਸ਼ ਇਕੱਠੇ ਹੋਏ ਹੋ ਇੱਕ ਵਾਰ ਫੇਰ ਤੁਹਾਡਾ ਸ਼ੁਕਰੀਆ ਅੱਜ ਦੀ ਪ੍ਰੈਸ ਕਾਨਫਰੈਂਸ ਅਸੀਂ ਪਟਿਆਲਾ ਵਿਖੇ ਐਮਪੀ ਆਫਿਸ ਵਿੱਚ ਦੋ ਮਕਸਦ ਨੇ ਮਤਲਬ ਜਿਹੜੇ ਜੁੜਵੇਂ ਮਕਸਦ ਨੇ ਉਹਨਾਂ ਬਾਰੇ ਆਪਾਂ ਕਰਨ ਜਾ ਰਹੇ ਹੈਗੇ ਆ ਤੇ ਮੇਰੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਦੁੱਗਲ ਸਾਹਿਬ ਨੇ ਹੈਗਾ ਏਡੀਜੀਪੀ ਸਾਹਿਬ ਜਿਨ੍ਹਾਂ ਨੇ ਕਾਂਗਰਸ ਜੁਆਇਨ ਕੀਤੀ ਬੜੇ ਜੋਸ਼ ਖੁਸ਼ਹਾਲ ਬੜੀ ਸ਼ਰਧਾ ਨਾਲ ਬੜੀ ਕੁਝ ਕਰਨ ਦੇ ਅੰਦਾਜ਼ ਨਾਲ ਜਾਂ ਕੁਝ ਕਰਨ ਦੀ ਇੱਛਾ ਨਾਲ ਪੰਜਾਬ ਦੇ ਸਿਆਸਤ ਵਿੱਚ ਆਪਣਾ ਯੋਗਦਾਨ ਪਾਉਣ ਲਈ ਤੇ ਮੇਰੇ ਨਾਲ ਬੈਠੇ ਨੇ ਮੋਹਿਤ ਮਹਿੰਦਰਾ ਜੀ ਜਿਹੜੇ ਕਿ ਨੌਜਵਾਨ ਲੀਡਰ ਨੇ ਪੰਜਾਬ ਦੇ ਪਟਿਆਲੇ ਦੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ ਔਰ ਬੜੇ ਹਾਰਮਨ ਪਿਆਰੇ ਲੀਡਰ ਨੇ ਪਟਿਆਲਾ ਸ਼ਹਿਰ ਵਿੱਚ ਵੀ ਤੇ ਪਟਿਆਲਾ ਰੂਰਲ ਵਿੱਚ ਵੀ ਤੇ ਮੇਰੇ ਨਾਲ ਬੈਠੇ ਨੇ ਸਾਡੇ ਮਹੰਤ ਜੀ ਜਿਹੜੇ ਇੱਕ ਪਟਿਆਲਾ ਰੂਰਲ ਕਾਂਗਰਸ ਦੇ ਪ੍ਰਧਾਨ ਨੇ ਜਿਨ੍ਹਾਂ ਨੇ ਮੇਰੀ ਇਲੈਕਸ਼ਨ ਦੌਰਾਨ ਮੈਂ ਦੇਖਿਆ ਕਿ ਨੌ ਦਿਨ ਉਹ ਹਲਕਿਆਂ 'ਚ ਜਿੰਨੀ ਜ਼ਿੰਮੇਤਰਾ ਕੰਮ ਕੀਤਾ ਹੈਗਾ ਉਹ ਆਪਣੇ ਆਪ 'ਚ ਇੱਕ ਮਿਸਾਲ ਔਰ ਪੰਜਾਬ ਵਿੱਚ ਪਟਿਆਲਾ ਦਿਹਾਤੀ ਵਿੱਚ ਕਾਂਗਰਸ ਦੀਆਂ ਜੜ੍ਹਾਂ ਲਾਣ ਵਿੱਚ ਕਾਂਗਰਸ ਨੂੰ ਪੱਕੇ ਪੈਰੀ ਕਰਮ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਸਜਪਾਲ ਸਿੰਘ ਜੋੜੇ ਮਾਜਰੀ ਜਿਹੜਾ ਕਿ ਹਲਕਾ ਸਮਾਣਾ ਵਿੱਚ ਪਿਛਲੇ ਪਰ ਜਹਾ 30-40 ਸਾਲਾਂ ਤੋਂ ਕਾਂਗਰਸ ਦੇ ਨਾਲ ਲੱਗ ਕੇ ਜਿਹੜੀ ਸਿਆਸਤ ਆਪਣੇ ਲੋਕਾਂ ਵਾਸਤੇ ਸਿਆਸਤ ਉਹ ਕਰਦੇ ਪਏ ਨੇ ਗੁਰਮਿੰਦ ਗੌਰਵ ਸੰਧੂ ਜੀ ਹੈਗੇ ਹੈ ਤੇ ਇਸ ਦੇ ਨਾਲ ਹੀ ਹੋਰ ਬਹੁਤ ਸਾਰੇ ਨੌਜਵਾਨ ਜਦ ਰਾਜਲਾ ਸਾਹਿਬ ਬੈਠੇ ਹੈਗੇ ਹੈ ਤੇ ਵੀ ਸ਼ੁਕਲਾ ਸਾਹਿਬ ਬੈਠੇ ਹੈ ਐਮਜੀ ਸ਼ੁਕਲਾ ਸਾਹਿਬ ਬੈਠੇ ਹੈਗੇ ਸ਼ਰਮਾ ਜੀ ਬੈਠੇ ਹੈਗੇ ਐਮਜੀ ਸ਼ਰਮਾ ਜੀ ਮੰਡੋਰਾ ਸਾਹਿਬ ਬੈਠੇ ਹੈਗੇ ਸੋ ਆਈ ਡਿਡ ਨੋਟ ਗੋ ਇੰਟੂ दैट ਡਿਟੇਲ ਮੈਂ ਤੁਹਾਨੂੰ ਅੱਜ ਦੀ ਮਕਸਦ ਦੱਸਦਾ ਕਿ ਅੱਜ ਦੀ ਕਾਨਫਰੰਸ ਦਾ ਮਕਸਦ ਕੀ ਹੈ ਹਾਲਾਂਕਿ ਸਾਨੂੰ ਦਿੱਲੀੋਂ ਨਿਰਖਸ਼ਣਾ ਹੈਗੇ ਕਿ ਹਰ ਐਮਪੀ ਨੇ ਆਪਣੇ ਆਪਣੇ ਖੇਤਰ ਜਾ ਕੇ ਪਹਿਲਾ ਕੰਮ ਇਹ ਕਰਨਾ ਹੈਗਾ ਕਿ ਜੋ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈਗੀ ਹੈ ਉਹਦੇ ਵਿੱਚ ਅਮਿਤ ਸ਼ਾਹ ਵਰਗੇ ਜਿਹੜੇ ਜਿੰਮੇਵਾਰ ਵਿਅਕਤੀ ਨੇ ਉਹਨਾਂ ਨੇ ਬਾਬਾ ਭੀਮਰਾਓਂ ਬੇਦਕਰ ਦੇ ਬਾਰੇ ਜੋ ਸ਼ਬਦ ਵਰਤੇ ਨੇ ਔਰ ਜਿਸ ਅੰਦਾਜ਼ ਜਿਸ ਲੈਜ਼ੇ ਵਿੱਚ ਉਹਨਾਂ ਨੇ ਤੰਜ਼ ਕੱਸਿਆ ਹੈਗਾ ਉਹ ਬਾਬਾ ਭੀਮਰਾਓਂ ਬੇਦਕਰ ਸਾਹਿਬ ਦਾ ਬਹੁਤ ਵੱਡੀ ਹੱਦ ਤੱਕ ਹੈਗੀ ਹੈ ਤੇ ਉਹਦੇ ਨਾਲ ਮਤਲਬ ਸਾਰੇ ਦੇਸ਼ ਦੇ ਜਿਹੜੇ ਹਤਾਇਸ਼ੀ ਨੇ ਸੰਵਿਧਾਨ ਦੇ ਤੈਸ਼ੀ ਨੇ ਬਾਬਾ ਅੰਬੇਦਕਰ ਸਾਹਿਬ ਦੇ ਉਪਾਜਕ ਨੇ ਉਹਨਾਂ ਦੀ ਜਿਹੜੀ ਯੋਗਦਾਨ ਹੈ ਉਹਦੀ ਸ਼ਲਾਘਾ ਕਰਦੇ ਨੇ ਉਹਨਾਂ ਦੇ ਲੋਨ ਬਹੁਤ ਠੇਸ ਪੁੱਜੀ ਹੈਗੀ ਹੈ ਉਹਨਾਂ ਨੇ ਅੰਬੇਦਕਰ ਮੇਦਕਰ ਮੇਦਕਰ ਐਨਾ ਮਜ਼ਾਕੀਆ ਔਰ ਐਨਾ ਹੱਦਕ ਪਰੇ ਢੰਗ ਨਾਲ ਜ਼ਿਕਰ ਕੀਤਾ ਹੈਗਾ ਹੈ ਔਰ ਇਹ ਕਹ ਕੇ ਜੇ ਐਨਾ ਰੱਬ ਦਾ ਨਾਮ ਲੈਂਦੇ ਤੁਹਾਨੂੰ ਸੱਤਾ ਜਨਮ ਤੱਕ ਸਵਰਗ ਮਿਲ ਜਾਣਾ ਸੀਗਾ ਇਸ ਦੇ ਖਿਲਾਫ ਅਸੀਂ ਪਾਰਲੀਮੈਂਟ 'ਚ ਮੁਜ਼ਾਹਰਾ ਕੀਤਾ ਹੈਗਾ ਬੜੀ ਚ ਸਾਡੀ ਸਾਡੇ ਮੁਜ਼ਾਹਰਾ ਰੋਕਣ ਵਾਸਤੇ ਭਾਜਪਾ ਡਾਂਗਾ ਵਧੀ ਨਾਲ ਬੰਨ ਕੇ ਬੈਨਰ ਬੰਨ ਕੇ ਉਹ ਸਾਡੇ ਮੁਜ਼ਾਹਰੇ ਰੋਕਣ ਵਾਸਤੇ ਆਏ ਜੋ ਇੰਦਰ ਜਾਂ ਦੀ ਕੋਸ਼ਿਸ਼ ਕੀਤੀ ਉਹਨੀ ਤੱਕਾ ਮੁਕੀ ਕੀਤੀ ਹੈਗੀ ਹੈ ਉਲਟਾ ਸਾਡੇ ਦੇ ਕੇਸ ਕੀ ਇਤਿਹਾਸ ਵੀ ਉਹਨਾਂ ਨੇ ਕੇਸ ਕੀਤਾ ਹੈਗਾ ਸੋ ਲੋਕ ਸਭਾ ਜਿਹੜੀ ਹੈਗੀ ਐ ਇਸ ਵਾਰ ਉਹ ਜੰਗ ਦਾ ਖਾੜਾ ਬਣੀ ਰਹੀ ਕਿਉਂਕਿ ਮੈਂ ਤੁਹਾਨੂੰ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸ ਰਿਹਾ ਹੈਗਾ ਮੈਂ ਪਹਿਲਾਂ ਵੀ ਲੋਕ ਸਭਾ ਦੇ ਦਰਜਾ ਸੈਸ਼ਨ ਟੈਡ ਕੀਤੇ ਹੈਗੇ ਐ ਇਸ ਵਾਰ ਦਾ ਸੈਸ਼ਨ ਸੀਗਾ ਸਾਨੂੰ ਇੰਜ ਲੱਗਿਆ ਮੈਨੂੰ ਇੰਜ ਲੱਗਿਆ ਨਿੱਜੀ ਤੌਰ ਤੇ ਕਿ ਜਿਹੜੀਆਂ ਦੂਜੀਆਂ ਸੰਸਥਾਵਾਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਘੜੇ ਨੇ ਬਣਾਈਆਂ ਸਿਗੀਆਂ ਚਾਹੇ ਉਹ ਈਡੀ ਐ ਚਾਹੇ ਉਹ ਸੀਬੀਆਈ ਐ ਚਾਹੇ ਉਹ ਇਲੈਕਸ਼ਨ ਕਮਿਸ਼ਨ ਐ ਚਾਹੇ ਉਹ ਮੀਡੀਆ ਐ ਚਾਹੇ ਉਹ ਜੁਡੀਸ਼ਰੀ ਹੈਗੀ ਐ ਚਾਹੇ ਉਹ ਕੈ ਹਗੀ ਹੈ ਸਾਰੀਆਂ ਸੰਸਥਾਵਾਂ ਚ ਆਪਣੇ ਬੰਦੇ ਭਰਤੀ ਕਰਕੇ ਉਹਨਾਂ ਨੂੰ ਕੈਪਚਰ ਕਰਨ ਤੋਂ ਬਾਅਦ ਜਿਹੜਾ ਆਖਰੀ ਬੈਸ਼ਨ ਹੈ ਆਖਰੀ ਕਿਲਾ ਹੈਗਾ ਜਮਹੂਰੀਅਤ ਦਾ ਪਾਰਲੀਮੈਂਟ ਜਿਹੜਾ ਕਿ ਜਿਹਨੂੰ ਮੰਦਰ ਕਿਹਾ ਜਾਂਦਾ ਜਮਹੂਰੀਅਤ ਦਾ ਉਸ ਦੇ ਉੱਤੇ ਇਸ ਵਾਰ ਉਹਨਾਂ ਨੇ ਕਬਜ਼ੇ ਵਰਗੀ ਹਾਲਤ ਪੈਦਾ ਕਰ ਦਿੱਤੀ ਸੀ ਹਰ ਮੁੱਦੇ ਤੇ ਉਹਨਾਂ ਨੇ ਸਾਨੂੰ ਬੋਲਣ ਤੋਂ ਰੋਕਿਆ ਹੈਗਾ ਜਿਨਨੇ ਜਨਤਾਲਾ ਨਾਲ ਜੁੜੇ ਮੁੱਦੇ ਸੀ ਚਾਹ ਐਡਾਨੀ ਦੀ ਕਰਪਸ਼ਨ ਦਾ ਮੁੱਦਾ ਸੀਗਾ ਚਾਹ ਕਿਸਾਨ ਕਿਸਾਨ ਮਾਮਲਿਆਂ ਦਾ ਖਾਸ ਤੌਰ ਤੇ ਡਲੇਵਾਲ ਸਾਹਿਬ ਦੇ ਮਰਨ ਵਰਦਾ ਮੁੱਦਾ ਸੀਗਾ ਚਾਹੇ ਉਹ ਸੰਭਲ ਵਿੱਚ ਇੱਕ ਫਿਰ ਕੂ ਹਿੰਸਾ ਦਾ ਮੁੱਦਾ ਸੀਗਾ ਸਾਰੇ ਮੁੱਦਿਆਂ ਨੂੰ ਸਟਾਲ ਕੀਤਾ ਗਿਆ ਔਰ ਲਗਾਤਾਰ ਉਹ ਪੰਕ ਕਰਦੇ ਰਹੇ ਸਦਨੋ ਚਰਨਾਂ ਦੀ ਜ਼ਿੰਮੇਵਾਰੀ ਸਦਨ ਦੀ ਜਿਹੜੀ ਜਿਹੜੀ ਸੱਤਾ ਤੇ ਰਹਿ ਗਈ ਹੈ ਉਹਦੀ ਹੁੰਦੀ ਹੈਗੀ ਹੈ ਅਸੀਂ ਤਾਂ ਕਹਿੰਦੇ ਸੀ ਕਿ ਸਦਨ ਚਲਾਓ ਉਹਨਾਂ ਨਿਸ਼ਚਾ ਸੀਗਾ ਕਿ ਸਦਨ ਨਹੀਂ ਚੱਲਦਈ ਤਾਂ ਕਿ ਲੋਕਾਂ ਦੇ ਮੁੱਦੇ ਡਿਸਕਸ ਨਾ ਹੋ ਸਕਣ ਅਡਾਨੀ ਡਿਸਕਸ ਨਾ ਹੋਵੇ ਸੰਬਲ ਡਿਸਕਸ ਨਾ ਹੋਵੇ ਫਿਰ ਕੂ ਹਿੰਸਾ ਡਿਸਕਸ ਨਾ ਹੋਵੇ ਤੇ ਜਿਹੜੇ ਸੰਵਿਧਾਨ ਜਿਹੜਾ ਹੈਗਾ ਉਹ ਸਹੀ ਮਾਇਨੇ ਡਿਸਕਸ ਨਾ ਹੋਵੇ ਖੈਰ ਸੰਵਿਧਾਨ ਤੇ ਦੋ ਦਿਨ ਬਹੁਤ ਲਾਜ਼ਮਬ ਚਰਚਾ ਹੋਈ ਹੈਗੀ ਹੈ ਅਸੀਂ ਆਪਣਾ ਪੱਕ ਰੱਖਿਆ ਉਹਨਾਂ ਆਪਣਾ ਪੱਖ ਰੱਖਿਆ ਹੈਗਾ ਉਸ ਤੋਂ ਬਾਅਦ ਰਾਤ ਸਵਾ ਚ ਅੰਮਿਤ ਸ਼ਾਹ ਹੋਰਾਂ ਨੇ ਬੋਲਦਿਆਂ ਹੋਇਆਂ ਜੋ ਪੱਦੀ ਸ਼ਬਦਾਬਲੀ ਔਰ ਜਿਸ ਤੰਸ ਤੇ ਜਿਸ ਲੈਜ਼ੇ ਨਾਲ ਬਾਬਾ ਪੀਮਰਾਮ ਅੰਬੇਦਕਰ ਨੂੰ ਹੱਦ ਤੱਕ ਪਰ ਇਸ ਸ਼ਬਦਾਂ ਨਾਲ ਸੰਮੋਦਨ ਹੋਏ ਨੇ ਉਸ ਦੇ ਖਿਲਾਫ ਸਾਰੇ ਦੇਸ਼ ਵਿੱਚ ਰੋ ਹੈਗਾ ਨਾ ਸਿਰਫ ਕਾਂਗਰਸ ਪਾਰਟੀ ਵਿੱਚ ਬਲਕਿ ਸਾਰੇ ਜਿੰਨੀ ਅੰਬੇਦਕਰਾਈ ਧਿਰਾਂ ਨੇ ਸਾਰੇ ਜੋ ਦਲਿਤ ਸੰਸਥਾਾਂ ਨੇ ਸਾਰੀਆਂ ਜੋ ਪਾਰਟੀਆਂ ਨੇ ਉਹਨਾਂ ਨੇ ਇਸ ਇਸ ਦੇ ਖਿਲਾਫ ਵਿਰੋਧ ਪ੍ਰਗਟ ਕੀਤਾ ਇੱਥੋਂ ਤੱਕ ਕਿ ਭਾਈਵਾਲ ਨੇ ਐਨਡੀਏ ਦੇ ਉਹਨਾਂ ਨੇ ਵੀ ਇਸ ਤੇ ਵਿੱਚ ਪੀਪੀ ਦੀ ਹਾਂਚ ਹਾਂ ਦਨਕਾਰ ਕੀਤਾ ਹੈਗਾ ਕਿ ਉਸੇ ਸਨदर्भ ਜਿਹੜੀ ਅੱਜ ਦੀ ਸਾਡੀ ਕਾਨਫਰੰਸ ਹੈਗੀ ਹੈ ਪਟਿਆਲੇ ਸ਼ਹਿਰ ਵਿੱਚ ਪਟਿਆਲੇ ਜ਼ਿਲ੍ਹੇ ਵਿੱਚ ਪਟਿਆਲੇ ਹਲਕੇ ਵਿੱਚ ਇਸ ਦੇ ਖਿਲਾਫ ਇੱਕ ਲੋਕ ਰਾਏ ਰਾਯਾ ਮਾ ਪੈਦਾ ਕਰਨ ਵਾਸਤੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕਰਦੀ ਹੈਗੀ ਹੈ ਔਰ ਇਹ ਮੈਸੇਜ ਤੁਹਾਡੇ ਵੱਲੋਂ ਇਹੀ ਜਾਣਾ ਚਾਹੀਦਾ ਕਿ ਅੱਜ ਪਟਿਆਲੇ ਵਿੱਚ ਮੇਰੀ ਰਿਕਵੈਸਟ ਹੈਗੀ ਹੈ ਕਿ ਬਾਬਾ ਪੀਬਰਾਉਂ ਬੇਦਖਰ ਦਾ ਜੋ ਹੱਦ ਤੱਕ ਪਰਿਆ ਉਹਨਾਂ ਦੀ ਉਹਨਾਂ ਨੂੰ ਸੰਬੋਧਨ ਹੋਇਆਗਾ ਇਸ ਤਰੀਕੇ ਨਾਲ ਉਸ ਦੇ ਖਿਲਾਫ ਪਟਿਆਲੇ ਚ ਅੱਜ ਐਮਪੀ ਆਫਿਸ ਵਿੱਚ ਪਟਿਆਲੇ ਦੀ ਸਮੂੱਚੀ ਕਾਂਗਰਸ ਲੀਡਰਸ਼ਿਪ ਨੇ ਜੋਸ਼ੋ ਕਰੋਸ਼ ਨਾਲ ਇਸ ਦਾ ਵਿਰੋਧ ਕੀਤਾ ਹੈਗਾ ਗੁੱਸਾ ਜ਼ਾਹਰ ਕੀਤਾ ਹੈ ਔਰ ਇਸ ਤੇ ਅਮਿਤ ਸ਼ਾਤੋਂ ਅਸਤੀਫਾ ਵੀ ਮੰਗ ਵੀ ਕੀਤੀ ਹੈ ਤੇ ਮਾਫੀ ਦੀ ਮੰਗ ਵੀ ਕੀਤੀ ਹੈ ਕਿਉਂਕਿ ਇੱਕ ਅਮਲੀ ਰੂਪ ਤਸ ਵਿਧਾਨ ਨੂੰ ਪਹਿਲਾਂ ਹੀ ਆਂਡੂ ਕਰ ਦੇ ਸੀਗੇ ਚਾਹੇ ਸੰਵਿਧਾਨਕ ਸਸਤਾਵਾਂ ਖਤਮ ਕਰਨੀਆਂ ਹੋਣ ਚਾਹੇ ਸੰਵਿਧਾਨਵਾਦੀ ਇਹਨਾਂ ਦੇ ਕਈ ਲੀਡਰ ਭਾਜਪੀ ਦੇ ਅਕਸਰ ਸਟੇਜੇ ਕਹਿੰਦੇ ਰਹੇ ਸੀ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ ਜੇ ਅਸੀਂ 400 ਪਾਰ ਜਾਂਦੇ ਹੈਗੇ ਉਹ ਆਉਂਦਾ ਰੈਕੋਰਡ ਹੈਗਾ ਉਹ ਰਿਕਾਰਡ ਚ ਆਇਆ ਹੋਇਆ ਉਹ ਸਭ ਲੋਕਾਂ ਨੂੰ ਪਤਾ ਹੈਗਾ ਪਰ ਉਹ ਜਦੋਂ ਉਹ ਹਾਲਤ ਪੈਦਾ ਨਹੀਂ ਹੋ ਸਕੀ ਪਰ ਜਿਹੜਾ ਇਹਨਾਂ ਦੇ ਅੰਦਰ ਦਾ ਜੋ ਇੱਕ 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 ਇੱਛਾ ਹੈਗੀ ਕਿ ਇਹ ਸੰਵਧਾਨ ਪਲਟ ਕੇ ਮਨੁਵਾਦੀ ਸਮ੍ਰਿਤੀ ਹੈਗੀ ਮਨੁ ਸਮ੍ਰਿਤੀ ਹੈ ਉਹ ਲਾਗੂ ਕਰਨੀ ਹੈਗੀ ਵਰਨਵਸਾ ਲਾਗੂ ਕਰਨੀ ਹੈਗੀ ਹੈ ਦਲਤਾਂ ਦੇ ਔਰਤਾਂ ਨਾਲ ਜੋ ਮਨੁ ਸਮ੍ਰਿਤੀ ਕਰਦੀ ਹੈਗੀ ਹੈ ਉਹ ਹਿੰਦੁਸਤਾਨੀ ਸਮਾਜ ਉੱਤੇ ਪਿੱਛੇ ਨੂੰ ਲੈ ਕੇ ਜਾਣਾ 18ਵੀਂ ਸਦੀ ਨੂੰ ਮਾਧਿਯ ਉਗਵਲ ਨੂੰ ਉਹਦਾ ਜਿਹੜਾ ਜਿਹੜਾ ਜਵਾਨ ਤੇ ਇਜ਼ਹਾਰ ਹੈਗਾ ਜਵਾਨ ਚੋਂ ਜੋ ਫੁੱਟਣਾ ਹੈਗਾ ਉਹ ਅਮਰਸ਼ਾਹ ਦੀ ਜਵਾਨ ਤੋਂ ਫੁੱਟਿਆ ਗਿਆ ਬੋਲਿਆ ਗਿਆ ਤੇ ਜਿਸ ਕਰਕੇ ਇਹ ਅੱਜ ਪੱਪਜੀ ਬੀਜੇਪੀ ਸਾਰੇ ਹਿੰਦੁਸਤਾਨ ਡਿਫੈਂਸ ਦੀ ਪੋਜੀਸ਼ਨ ਪੋਜੀਸ਼ਨ ਵਿੱਚ ਹੈ ਕਦੀ ਰਾਹੁਲ ਗਾਂਧੀ ਝੂਠੇ ਇਸ ਬਣਾਦੀ ਹੈਗੀ ਤੇ ਮਹਾਤਮਾ ਗਾਂਧੀ ਵਾਰੇ ਜਲਦੀ ਹੈ ਕਿ ਬਿਹਾਰ ਦਾ ਗਵਰਨਰ ਤੇ ਕਦੀ ਹੋਰ ਇਸ ਤਰ੍ਹਾਂ ਦੇ ਕੇ ਨਾਲ ਇਹ ਸਿਹਰੀ ਘਟਨਾ ਹੈਗੀ ਹੈ ਇਹਦੀ ਇਹਦੀ ਮਹੱਤਵਾ ਹੈਗੀ ਹੈ ਮਹੱਤਾ ਹੈਗੀ ਹੈ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇਹ ਸਾਡਾ ਅੱਜ ਦਾ ਮਕਸਦ ਹੈਗਾ ਔਰ ਅਸੀਂ ਇੱਕ ਸੁਰ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਟਿਆਲੇ ਦੀ ਅਮਿਤ ਸ਼ਾਹ ਨੂੰ ਚਿਤਾਵਨੀ ਦਿੰਦੇ ਆ ਕਿ ਆਪਣੀ ਜਿਹੜੀ ਉਹ ਦਲਿਤ ਵਿਰੋਧੀ ਮਾਨਸਿਕਤਾ ਹੈਗੀ ਬਾਬਾ ਭੀਮਰਾਓ ਵਿਰੋਧੀ ਮਾਨਸਿਕਤਾ ਹੈਗੀ ਹੈ ਉਹਦਾ ਇਸ ਤਰ੍ਹਾਂ ਭੱਦੇ ਟੰਗਣਾ ਇਜ਼ਹਾਰ ਕਰਨ ਤੋਂ ਬਾਅਦ ਆਵੇ ਨੇ ਪਟਿਆਲਾ ਸ਼ਹਿਰ ਦੀ ਸਾਰਾ ਹਿੰਦੁਸਤਾਨ ਸਾਰੇ ਅੰਬੇਦਕਰ ਦੇ ਆਸ਼ਿਕ ਸਾਰੇ ਸੰਵਿਧਾਨ ਦੇ ਆਸ਼ਿਕ ਜਿਹੜੇ ਲੋਕ ਹਿੰਦੁਸਤਾਨ ਨੂੰ ਭਾਰਤੀ ਸੰਵਿਧਾਨ ਉਸ ਅਨੁਸਾਰ ਚਲਾਣਾ ਚਾਹੁੰਦੇ ਹੈਗੇ ਨਾ ਕਿ ਮਨੁਸਮ੍ਰਿਤੀ ਅਨੁਸਾਰ ਚਲਾਣਾ ਚਾਹੁੰਦੇ ਹੈਗੇ ਜਿਵੇਂ ਭਾਜਪਾ ਪਿਛਲੇ 10 ਸਾਲ ਤੋਂ ਲਗਾਤਾਰ ਲੱਗੀ ਹੋਈ ਹੈ ਅਸੀਂ ਉਸ ਦੇ ਖਿਲਾਫ ਅੱਜ ਇਕੱਠੇ ਹੋਏ ਆਂ ਆਪਣਾ ਗੁੱਸਾ ਪ੍ਰਗਟ ਕਰਦੇ ਆਂ ਆਪਣਾ ਰੋਸ ਪ੍ਰਗਟ ਕਰਦੇ ਹੈਗੇ ਔ ਸੜਕਾਂ ਦੇ ਉੱਤਰ ਉਤਰ ਕੇ ਵੀ ਕਿ ਅਸੀਂ ਇਹਦਾ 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 ਮੁਕਾਬਲਾ ਕਰੇ ਔਰ ਇਹਨੂੰ ਨੰਗਾ ਕਰਾਂਗੇ ਡਾਕਟਰ ਸਾਹਿਬ ਜਿਹੜੇ ਲੈਕਚਰ ਆ ਹੋਣ ਜਨੇ ਉਸ ਦੇ ਵਿੱਚ ਆਪ ਦੀ ਜਿਹੜੀ ਕਰਾਰੀ ਹਾਰੀ ਕਵਾਂਗੇ ਜਿਸ ਤੱਕ ਦੇ ਨਾਲ ਰਿਜ਼ਲਟ ਨਹੀਂ ਆਏ ਹੈਗੇ ਜਿਵੇਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਉਸ ਨੂੰ ਕਿਵੇਂ ਦੇਖਦੇ ਕੀ ਕਹਿਣਾ ਚਾਹੋਗੇ ਤੁਰੀ ਅਗਲੀ ਸਿਚੁਏਸ਼ਨ ਕੀ ਦੇਖਦੇ ਹੋ ਤੁਸੀਂ ਪੰਜਾਬ ਦੇ ਵਿੱਚ ਦੁਖੋ ਪਹਿਲੀ ਗੱਲ ਤਾਂ ਇੱਕ ਉਹ ਕਹਿਣ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਕਿ ਜਿਸ ਤਿਸ ਢੰਗ ਨਾਲ ਪੰਜਾਬ ਦਾ ਜੋ ਰਿਜ਼ਲਟ ਜੋ ਆਇਆ ਸੋ ਆਇਆ ਹੈ ਤੁਹਾਨੂੰ ਪਤਾ ਹੀ ਹੈ ਕਿ ਸ਼ਾਕ ਕੋੜ ਦੇ ਰਿਜ਼ਲਟ ਖਾਸ ਤੌਰ ਤੇ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਰਿਜ਼ਲਟ ਜਲੰਧਰ ਦੇ ਰਿਜ਼ਲਟ ਲੁਧਿਆਣਾ ਦੇ ਰਿਜ਼ਲਟ ਜੋ ਕਾਂਗਰਸੀ ਕਾਰਗੁਜ਼ਾਰੀ ਰਹੀ ਹੈ ਉਹ ਕਾਫੀ ਚੰਗੀ ਰਹੀ ਹੈ ਭਾਵੇਂ ਕਿਤੇ ਕਿਤੇ ਦੋ ਚਾਰ ਸੀਟਾਂ ਦੀ ਘਾਟ ਹੈਗੀ ਹੈ ਅੰਮ੍ਰਿਤਸਰ ਤਾਂ ਪੂਰੀ ਬਜਾਰਟੀ ਹੈ ਫਗਵਾੜੇ ਵੀ ਪੂਰੀ ਬਜਾਰਟੀ ਵਾਲੀ ਗੱਲ ਹੈ ਲੁਧਿਆਣਾ ਵੀ ਅਸੀਂ ਬਹੁਤ ਨੇੜੇ ਤੇੜੇ ਹੈਗੇ ਹੈ ਤੇ ਬਾਕੀ ਹੋਰ ਸ਼ਹਿ ਪ੍ਰਾਪਤੀਆਂ ਕੀਤੀਆਂ ਹੈਗੀਆਂ ਪਟਿਆਲੇ ਵਿੱਚ ਖਾਸ ਤੌਰ ਤੇ ਦੇਖਣ ਚ ਆਇਆ ਨਾਮਿਨੇਸ਼ਨ ਪੇਪਰ ਫਾਈਲ ਕਰਨ ਤੋਂ ਲੈ ਕੇ ਪੰਜ ਗੱਲਾ ਇਹ ਨਹੀਂ ਕਾਰਪੋਰੇਸ਼ਨ ਦੇ ਮੈਂ ਪੂਰੀ ਪ੍ਰੋਸੈਸ ਵਿੱਚ ਸ਼ਾਮਲ ਸੇਗਾ ਹੁਣ ਤਾਂ ਮੈਂ ਲੋਕ ਸਭਾ ਸੇਗਾ ਜਦੋਂ ਪੰਚਾਇਤੀ ਚੋਣਾਂ ਵਾਸਤੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਸੇਗੇ ਮੈਂ ਇਸ ਨੌਰ ਦੇ ਬੀਡੀਪੀਓ ਦਫ਼ਤਰ ਵਿੱਚ ਖੁਦ ਹਾਜ਼ਰ ਸੇਗਾ ਤੇ ਮੈਂ ਖੁਦ ਦੇਖਿਆ ਸੇਗਾ ਕਿਵੇਂ ਗੁੰਡਾ ਅੰਸਰ ਜਿਹੜੇ ਕਿ ਸ਼ਾਇਦ ਬਾਰੋਵੀ ਹੋਣ ਹਰਿਆਣੇ ਚੋ ਵੀ ਹੋਣ ਉਹ ਕਿਵੇਂ ਉੱਪਰ ਚਵਾਰੇ ਜਿੱਥੇ ਫਾਰਮ ਭਰਨੇ ਸੇਗੇ ਉੱਥੇ ਫਾਰਮ ਲੈ ਲੈ ਕੇ ਫਾੜਨੇ ਸੇਗੇ ਜਦੋਂ ਮੇਰੇ ਕੋਲ ਜੱਫਾ ਮਾਰਿਆ ਕੋਈ ਕੋਈ ਫੜਨ ਦੀ ਕੋਸ਼ਿਸ਼ ਕੀਤੀ ਤਾਂ ਭੱਜ ਕੇ ਪੌੜੀ ਉੱਤਰ ਗਿਆ ਤੇ ਦੇਖਣਸਾਰ ਕਰਨ ਕਰਨ ਕਰਕੇ ਸਾਰੇ ਬੰਦੇ ਪੌੜੀ ਉੱਤਰ ਗਏ ਉਸ ਤੋਂ ਬਾਅਦ ਕੁਝ ਹੱਦ ਤੱਕ ਮੇਰੀ ਜਿਹੜੀ ਜਿਹੜੀ ਦਾ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਸੀ ਉਹ ਸਮੂਥ ਹੋ ਕੇ ਚੱਲੀ ਉਹ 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 ਸਹਿਜ ਚੱਲੀ ਹੈਗੀ ਹੈ ਪਰ ਉਸ ਤੋਂ ਬਾਅਦ ਜਦੋਂ ਮੇਰੇ ਆਣ ਤੋਂ ਬਾਅਦ ਪਤਾ ਲੱਗਿਆ ਫਿਰ ਉਹੀ ਗੁੰਡਾਗਰਦੀ ਕੀਤੀ ਹੈਗੀ ਸੋ ਨਾ ਮਜਰਦਗੀ ਪੱਤਰ ਕਰਨ ਤੋਂ ਰੋਕਣਾ ਦੇਖੋ ਪੰਚਾਇਤਾਂ ਤੇ ਕਾਰਪੋਰੇਸ਼ਨਾਂ ਬੁਨਿਆਦੀ ਇਕਾਈ ਹੈਗੇ ਪਹਿਲੀ ਇਕਾਈ ਹੈ ਜਮਹੂਰੀਅਤ ਦੀ ਜੇ ਇੱਥੇ ਹੀ ਐਨੇ ਗੈਰ ਜਮਹੂਰੀ ਜਿਹੜੇ ਕੰਮ ਹੁੰਦੇ ਆ ਇੱਥੇ ਹੀ ਇੱਕ ਜਮਹੂਰੀ ਪਰਕੇਰਾ ਨੂੰ ਐਨੀ ਢਾਲ ਆਈ ਜਾਂਦੀ ਹੈ ਉਹਦਾ ਜਮਹੂਰੀ ਦਾ ਕਤਲ ਕੀਤਾ ਜਾਂਦਾ ਹੈਗਾ ਤਾਂ ਤੁਸੀਂ ਉਦੇ ਉੱਪਰ ਸਮਾਜ ਜਮਹੂਰੀ ਦੀ ਰੱਖੀ ਕਰਨ ਦੀ ਗੱਲ ਕਿਵੇਂ ਕਰ ਸਕਦੇ ਹੈਗੇ ਸੋ ਇੱਕ ਪਾਸੇ ਆਮ ਆਦੀ ਪਾਰਟੀ ਦੇ ਸੰਜੇ ਸਿੰਘ ਲੋਕ ਸਭਾ ਸੌਰੀ ਰਾਜ ਸਭਾ ਚ ਪੀਜੇਪੀ ਸਰਕਾਰ ਨੂੰ ਪਾਣੀ ਪੀਪੀ ਕੇ ਕੋਸ ਰਿਹਾ ਕਿ ਬੀਜੇਪੀ ਨੇ ਦਿੱਲੀ ਵਿੱਚ ਇੱਕ ਟੈਰਰ ਕ੍ਰੀਟ ਕੀਤਾ ਹੋਇਆ ਹੈਗਾ ਸਾਨੂੰ ਕੰਮ ਨਹੀਂ ਕਰਨ ਦੇ ਰਹੀ ਹੈਗੇ ਤੇ ਉਹੀ ਆਮ ਆਦੀ ਪਾਰਟੀ ਪੰਜਾਬ ਵਿੱਚ ਜੋ ਭਾਜਪਾ ਦਿੱਲੀ ਚ ਕਰ ਰਹੀ ਹੋਣਾ ਵਾਸਤੇ ਉਹੀ ਉਹ ਪੰਜਾਬ ਵਿੱਚ ਕਾਂਗਰਸ ਵਾਸਤੇ ਤੇ ਦੂਜੀਆਂ ਪਾਰਟੀਆਂ ਵਾਸਤੇ ਕਰਦੇ ਪਏ ਇਹਦਾ ਦੋਗਲਾ ਕਿਰਦਾਰ ਹੈਗਾ ਉਹ ਜਗ ਜਾਹਰ ਹੈਗਾ ਜੇ ਤੁਸੀਂ ਛਪੀ ਸੁਣੋ ਸੰਜੀਤ ਸਿੰਘ ਦੀ ਕੱਲ ਪਰਸੋਂ ਦੀ ਰਾਤ ਸਭਾ ਤੇ ਤੁਹਾਨੂੰ ਪਤਾ ਲੱਗੂਗਾ ਕਿ ਜੋ ਉਹਨਾਂ ਨੇ ਉੱਥੇ ਬੋਲਿਆ ਹੈਗਾ ਉਹ ਹੂਮ ਹੂ ਪੰਜਾਬ ਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਦੀ ਕਾਰਗੁਜ਼ਾਰੀ ਤੇ ਪੂਰਾ ਸੂਰਾ 100% ਟੁੱਕਦਾ ਹੈਗਾ ਔਰ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਸਾਡੇ ਐਸਐਸਪੀ ਨੇ ਸਾਡੀ ਡੀਸੀ ਨੇ ਜਿਨ੍ਹਾਂ ਨੇ ਸੰਵਧਾਨ ਦੀ ਸੌਂ ਕੱਤੀ ਖਾਦੀ ਹੈ ਸੰਵਧਾਨ ਦੀ ਰਾਖੀ ਕਰਨ ਦੀ ਸੌਂ ਖਾਦੀ ਹੈ ਇਹ ਜਿਹੜੇ ਬਿਊਰੋਕ੍ਰੇਸੀ ਹੈ ਚਾਹੇ ਪੁਲਿਸ ਬਿਊਰੋਕ੍ਰੇਸੀ ਹੈ ਚਾਹੋ ਸਿਵਲ ਬਿਰੋਕਰਸੀ ਹੈ ਉਹ ਜਦੋਂ ਸਬਤ ਚੁੱਕਦੇ ਹੈਗੇ ਅਕੈਡਮੀ ਤੋਂ ਬਾਹਰ ਨਿਕਲ ਕੇ ਉਹ ਭਾਰਤੀ ਸੰਵਿਧਾਨ ਦੀ ਸੌਂ ਚੁੱਕਦੇ ਹੈ ਕਿਸੇ ਸਰਕਾਰ ਦੀ ਸੌਂ ਨਹੀਂ ਚੁੱਕਦੇ ਕਿਸੇ ਬਾਦਲ ਦੀ ਕਿਸੇ ਕੈਪਟਨ ਦੀ ਕਿਸੇ ਭਗਵੰਤ ਮਾਨ ਦੀ ਸੌਂ ਨਹੀਂ ਚੁੱਕਦੇ ਤੇ ਜੋ ਅਥੋਂ ਦੀ ਪ੍ਰਸ਼ਾਸਨ ਨੇ ਸਿਵਲ ਪ੍ਰਸ਼ਾਸਨ ਨੇ ਵੀ ਤੇ ਪੁਲਿਸ ਪ੍ਰਸ਼ਾਸਨ ਨੇ ਜਿੰਨਾ ਪੱਖਪਤੀ ਰਵਈਆ ਪੜਾਇਆ ਜਿਵੇਂ ਪੁਲਿਸ ਦੀ ਮੌਜੂਦਗੀ ਵਿੱਚ ਐਸਐਸਪੀ ਦੀ ਮੌਜੂਦਗੀ ਵਿੱਚ ਜਿਵੇਂ ਸਾਡੇ ਪੁੱਤਰ ਸਾਡੇ ਕੈਂਡੀਡੇਟਸ ਕੋਲ ਕੋਲੇ ਕਾਰਜ ਕੋਏਗੇ ਪਾੜੇ ਗਏ ਜ਼ਮੀਨ ਤੇ ਸੁੱਟ ਕੇ ਔਰਤਾਂ ਨੂੰ ਜਿਵੇਂ ਉਹਨਾਂ ਦੀ ਸਰੀਰ ਦੇ ਵਿੱਚ ਮਤਲਬ ਕਾਹ ਵੀ ਧੂਏ ਗਏ ਉਹ ਇੱਕ ਬੜੀ ਸ਼ਰਮਨਾਕ ਘਟਨਾ ਹੈਗੀ ਪੰਜਾਬ ਦੇ ਚੌਣ ਇਤਿਹਾਸ ਦੀ ਜੋ ਪਹਿਲਾਂ ਕਦੀ ਦੇਖਣ ਨੂੰ ਨਹੀਂ ਮਿਲੀ ਹੈਗੀ ਮੈਂ ਨਾਲ ਦੀ ਨਾਲ ਜਿੱਥੇ ਮੈਂ ਇੱਕ ਪਾਸੇ ਆਪ ਆਮ ਆਦੀ ਪਾਰਟੀ ਸਰਕਾਰ ਨੂੰ ਜੋ ਜਿਹੜੇ ਆਪਣੀ ਨੋਮੀਨੇਸ਼ਨ ਫਾਈਲ ਕਰ ਤੋਂ ਲੈ ਕੇ ਕੱਲ ਸੋਣਾ ਦੌਰਾਨ ਜੋ ਹੋਇਆ ਹੈਗਾ ਜਿੰਨੀ ਗੁੰਡਾ ਕਰਦੀ ਹੋਈ ਹੈ ਸਾਡੇ ਮੈਂਬਰਾਂ ਨੂੰ ਚੁੱਕਿਆ ਗਿਆ ਹੈਗਾ ਪਟਿਆਲਾ 2 ਚ ਵੀ ਤੇ ਪਟਿਆਲਾ 1 ਚ ਵੀ ਜਿਸ ਤਰ੍ਹਾਂ ਗੌਰਵ ਸੰਧੂ ਹਰਣ ਚੁੱਕ ਕੇ ਸ਼ਾਮ ਨੂੰ ਥਾਣੇ ਲੈ ਗਏਗੇ ਮਾਰਕਸ ਦੇ ਕੋਈ ਸਗਾ ਕਿ ਆਪਣੀ ਮਰਜ਼ੀ ਦੀ ਵੋਟਾਂ ਪਾ ਸਕੀਏ ਔਰ ਪਟਿਆਲੇ ਇਹ ਇਨਕੇਨ ਪ੍ਰਾਕ੍ਰੇਨ ਕਿ ਜੈਸੇ ਕੈਸੇ ਤੈਸੇ ਆਪਣੀ ਜਿਹੜੀ ਕਾਰਪੋਰੇਸ਼ਨ ਉੱਤੇ ਕਬਜ਼ਾ ਕੀਤਾ ਜਾ ਸਕੇ ਪਹਿਲਾਂ ਵੀ ਇਹ ਵੀ ਲੱਗਦਾ ਰਿਹਾ ਕਿ ਜਦੋਂ ਕਹਿਣਾ ਕਿ ਜਦੋਂ ਕਾਲੀ ਚਲ ਸੋਇਆ ਕਾਂਗਰਸੀ ਉਦੋਂ ਵੀ ਇਦਾਂ ਦਾ ਚਲਣ ਹੈਗਾ ਤੇ ਨਾਲ ਹੀ ਮੇਰਾ ਜੁੜਦਾ ਸਵਾਲ ਹੈ ਕਿ 33% ਫਿਰ ਹੋਈ ਐ ਇਸ ਵਾਰ VOTING ਕਿਉਂਕਿ ਪਿਛਲੀ ਵਾਰ ਬਾਟ ਹੋਈ ਐ ਇੱਕ ਘਟੀਆ ਤੁਸੀਂ ਲੋਕਤੰਤਰ ਦੀ ਗੱਲ ਕਰਦੇ ਉਹਨੂੰ ਕਿਵੇਂ ਲੈਂਦੇ ਦੇਖੋ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੇਕਰ ਪਹਿਲਾਂ ਹੋਇਆ ਤਾਂ ਗਲਤ ਹੋਇਆ ਹੈਗਾ ਚਾਹੇ ਉਹ ਕੈਪਟਨ ਸਾਹਿਬ ਨੇ ਪਰਤਪਾਈ ਹੈਗੀਏ ਚਾਹੇ ਉਹ ਬਾਤ ਬਦਲਾਨਾ ਚાલુ ਰੱਖੀ ਹੈ ਚਾਹੇ ਮੁੜ ਕੇ ਫਿਰ ਕੈਪਟਨ ਨੇ ਚਾਲੂ ਰੱਖੀ ਹੈ ਮੈਂ ਬਤੌਰ ਸਿਆਸਤਦਾਨ ਬਤੌਰ ਕਾਂਗਰਸੀ ਅਜਦੇ ਕਾਂਗਰਸੀ ਰਾਹੁਲ ਕਾਂਗਰਸਾਨ ਮੈਂ ਦਾ ਹੋਣ ਦੇ ਨਾਤੇ ਮੈਂ ਉਹਦੀ ਨਖੇਦੀ ਕਰਦਾ ਕਿ ਜੋ ਹੋਇਆ ਹੈਗਾ ਜਿਹਨੇ ਵੀ ਕੀਤਾ ਉਹ ਗਲਤ ਕੀਤਾ ਔਰ ਜੇ ਪਰਤ ਠੀਕ ਕਰਨੀ ਹੈ ਜੇ ਸਾਡੀ ਸਰਕਾਰ ਸਤਾਈ ਚਾਹੁੰਦੀ ਹੈ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਆਪਣੀ ਜਾਨ ਲਾ ਦੂੰਗਾ ਕਿ ਚੋਣ ਪ੍ਰਕਿਰਿਆ ਬਿਲਕੁਲ ਪਾਰਦਰਸ਼ੀ ਬਿਨਾ ਭੇਦ ਭਾਪ ਤੋਂ ਸਿਆਸੀ ਪਾਰਟੀਆਂ ਵੱਲੋਂ ਵੀ ਔਰ ਪ੍ਰਸ਼ਾਸਨ ਵੱਲੋਂ ਵੀ ਉਹ ਲੜੀ ਜਾਊਗੀ ਤਾਂ ਕਿ ਲੋਕਾਂ ਦਾ ਜਿਹੜਾ ਜਮਹੂਰੀਅਤ ਹੈ ਉਹ විශ්වාස ਬਣਿਆ ਰਵੇ ਹੁਣ ਤਾਂ ਲੋਕੀ ਚੋਣਾਂ ਲੜਨੋਂ ਤਿਆਰ ਨਹੀਂ ਜੇ ਤੁਸੀਂ 50 ਬੰਦਿਆਂ ਨੂੰ ਪਟਿਆਲਾ ਸ਼ਹਿਰ ਚ ਕਹੋ ਘਰ ਜਾ ਕੇ ਸ਼ਰੀਫ ਬੰਦਿਆਂ ਨੂੰ ਕਿ ਜੀ ਤੁਸੀਂ ਬਹੁਤ ਸ਼ਰੀਫ ਆਦਮੀ ਆ ਇਮਾਨਦਾਰ ਬੰਦੇ ਹੈਗੇ ਆ ਤੁਸੀਂ ਤੁਹਾਡਾ ਗੁਜ਼ਾਰਾ ਵੀ ਠੀਕ ਹੈ ਤੁਸੀਂ ਸਾਰੇ ਐਮਸੀ ਬਣ ਜਾਓ ਉਹ ਕਹਣਗੇ ਡਾਕਟਰ ਸਾਹਿਬ ਠੰਡ ਜਰੂਰ ਲੈ ਲਓ ਸਾਡੇ ਕੁੱਤੇ ਕੰਮ ਜਨਾਪ ਆਉ ਤੁਸੀ ਸ਼ਰੀਫ ਬੰਦਾ ਆਂ ਤੋਂ ਡਰਦਾ ਹੈਗਾ ਇਹ ਡਰਦਾ ਤਾਂ ਹੈਗਾ ਜੋ ਜੋ ਅਪ ਦੇਖਿਆ ਕੱਲ ਪਿਛਲੇ ਕੌਣ ਪਰ ਕੇਰਾ ਦੇ ਅਮਲ ਦੌਰਾਨ ਚਾਹੇ ਨਾਮਿਨੇਸ਼ਨ ਬੇ ਪ੍ਰੋਫਾਈਲ ਕਰਨ ਦਾ ਮਾਮਲਾ ਸੇਗਾ ਚਾਹੇ ਕਲ ਚੋਣਾ ਦਾ ਅਮਲੀ ਅਮਲੀ ਚੋਣਾ ਹੋਣ ਦਾ ਮਾਮਲਾ ਸੇਗਾ ਜੋ ਗੁੰਡਾਗਰਦੀ ਦਾ ਮਜਹਰਾ ਹੋਇਆ ਹੈਗਾ ਔਰ ਉਹਨਾਂ ਲੋਕਾਂ ਬਾਰੇ ਜਿਹਨਾਂ ਦੇ ਬੀਬੇ ਬੀਬੀ ਧਾਰੀਆਂ ਵਾਲੇ ਜੋ ਬੰਦੇ ਸਿਗੇ ਜੋ ਉਹਨਾਂ ਨੇ ਆਪਣੀ ਮਾਨਸਿਕਤਾ ਜ਼ਾਹਰ ਕੀਤੀ ਹੈ ਗੈਰ ਜਮਹੂਰੀ ਕਰਦਾਰ ਜ਼ਾਹਰ ਕੀਤਾ ਹੈਗਾ ਤਰਸਾਂ ਦਾ ਪੰਜਾਬ ਤੇ ਤਰਸਾਂ ਦਾ ਪੰਜਾਬੀ ਤੇ ਤਰਸਾਂ ਦਾ ਸਾਰੀ ਪੋਲੀਟਿਕਲ ਸਮਾਜ ਜਮਾਤ ਤੇ ਔਰ ਤਰਸਦਾ ਪੁਆਤਮਾਨ ਤੇ ਉਹਦੀ ਪਾਰਟੀ ਉੱਤੇ ਥੈਟਸੋ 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 ਇੱਕ ਸਵਾਲ ਹੈ ਕੇਂਦਰ ਸਰਕਾਰ ਇੱਕ ਦੇਸ਼ ਦੀ ਪਛਾਣ ਜਿਹ ਕਿਹ ਕਾਨੂੰਨ ਬਾਤ ਕਰ ਰਹੀ ਹੈ ਹੀ ਲੱਗਦਾ ਹੈ ਕਿ ਤੁਸੀਂ ਸਮਰਥਨ ਦੰਗੇ ਉਸ ਦਾ ਬਿਲਕੁਲ ਨਹੀਂ ਵੀ ਆਪੋਜ਼ਿਟ ਵੀ ਆਪੋਜ਼ਿਟ ਟੂ ਥੈਂਡਲ ਅਜੀਮ ਮੁਕਮਲ ਦੇਖੋ ਭਾਰਤ ਵਿਲੱਖਣਤਾਵਾਂ ਦਾ ਮੁਲਕ ਹੈ ਮੇਰੀ ਗੱਲ ਧਿਆਨ ਨਾਲ ਸੁਣਿਓ ਇੱਥੇ ਪਹਾੜੀ ਵਿਲੱਖਣਤਾਵਾਂ ਇਲਾਕਾਈ ਵਿਲੱਖਣਤਾਵਾਂ ਨਸਲੀ ਵਿਲੱਖਣਤਾਵਾਂ ਨਾਰਥ-ਈਸਟ ਦੀਆਂ ਤੇ ਇੱਥੇ ਕਲਚਰ ਜਿਹੜੀ ਸੱਭਿਆਚਾਰਕ ਵਿਲੱਖਣਤਾਵਾਂ ਹੈਗੀਆਂ ਕੌਮੀ ਵਿਲੱਖਣਤਾਵਾਂ ਹੈਗੀਆਂ ਨੀਮ ਕੌਮੀ ਵਿਲੱਖਣਤਾਵਾਂ ਹੈਗੀਆਂ ਸਾਡਾ ਮੁਲਕ ਡਾਇਵਰਸ ਮੁਲਕ ਹੈਗਾ ਇਸ ਸੰਵਿਧਾਨ ਕਹਿੰਦਾ ਕਿ ਰਾਜਾਂ ਦਾ ਸੰਘ ਹੈਗਾ ਆ ਉਸ ਦਾ ਮਤਲਬ ਕੀ ਹੈ ਪਤਰਕਾਰ ਦੋਸਤੋ ਅੱਜ ਦਾ ਸਾਰ ਮਤਲਬ ਇਹ ਹੈ ਕਿ ਕਿਸੇ ਹਿੰਦੁਸਤਾਨ ਨਾ ਦੇ ਮੁਲਕ ਨੇ ਆਪਣੇ ਟੋਟੇ ਕਰਕੇ ਪੰਜਾਬ ਬੰਗਾਲ ਤੇ ਤਾਮਿਲ ਰਾੜ ਨਹੀਂ ਬਣਾਏ ਪੰਜਾਬ ਬੰਗਾਲ ਤੇ ਤਾਮਿਲ ਰਾੜ ਨੇ ਆਪਣੀ ਹਸਤੀ ਤੇ ਹੋਰ ਮਿਟਾ ਕੇ ਹਿੰਦੂਸਤਾ ਹੀ ਬਣਾਇਆ ਹਿੰਦੁਸਤਾਨ ਤੇ ਅਸੀਂ ਆਪਣੀ ਹਸਤੀ ਹੋਂਦ ਮਿਟਾ ਕੇ ਹਿੰਦੁਸਤਾਨ ਬਣਾਇਆ ਇਹ ਕਿਸੇ ਹਿੰਦੁਸਤਾਨ ਨਾ ਦੇ ਮੁਲਕ ਨੇ ਆਪਣੇ ਟੋਟੇ ਕੱਟ ਕੇ ਨਹੀਂ ਸਾਨੂੰ ਬਣਾਇਆ ਅਸੀਂ ਬਣਾਇਆ ਹਿੰਦੁਸਤਾਨ ਇਹ ਸਾਡਾ ਮੁਲਕ ਹੈਗਾ ਸੋ ਇਸ ਮੁਲਕ ਦੇ ਵਿਲੱਖਣਤਾਵਾਂ ਹੈਗੀਆਂ ਜੇ ਇੱਕ ਦੇਸ਼ ਇੱਕ ਚੋਣ ਹੁੰਦੀ ਹੈਗੀ ਹੈ ਤਾਂ ਉਹਨਾਂ ਵਿਲੱਖਣਤਾਵਾਂ ਦਾ ਸਾਡੇ ਹਰ ਅਲੱਗ-ਅਲੱਗ ਕਲਚਰ ਹੈ ਅਲੱਗ-ਅਲੱਗ ਤਿਹਾਰ ਹੈ ਅਲੱਗ-ਅਲੱਗ ਫੈਸਟੀਵਿਟੀਸ ਹੈਗੀਆਂ ਅਲੱਗ-ਅਲੱਗ ਮੌਸਮ ਹੈਗੇ ਆ ਕਿਤੇ ਜੰਮੂ ਕਸ਼ਮੀਰ ਹੈ ਤੇ ਕਿਤੇ ਰਾਜਸਥਾਨ ਹੈਗਾ ਸੋ ਇੱਥੇ ਕਿੰਨੀਆਂ ਵਿਲੱਖਣਤਾਵਾਂ ਹੈਗੀਆਂ ਔਰ ਔਰ ਦੂਜਾ ਗੱਲ ਹੈ ਕਿ ਜੇ ਜਿਹੜੀ ਰਾਜਾ ਦੇ ਆਪਣੇ ਜਦੋਂ ਇੱਕ ਇੱਕ ਚੋਣ ਹੋਊਗੀ ਜੋ ਰਾਜ ਦੀ ਚੋਣ ਹੁੰਦੀ ਹੈ ਤਾਂ ਚਿਹਰਾ ਰਾਜ ਦਾ ਹੁੰਦਾ ਮੁੱਦੇ ਰਾਜ ਦੇ ਹੁੰਦੇ ਜੋ ਸੈਂਟਰ ਦੀ ਚੋਣ ਹੁੰਦੀ ਹੈ ਤਾਂ ਮੁੱਦੇ ਸੈਂਟਰ ਦੇ ਹੁੰਦੇ ਚਿਹਰਾ ਸੈਂਟਰ ਦਾ ਹੁੰਦਾ ਹੈਗਾ ਜੇ ਇਹਨੂੰ ਮਿਲ ਕੋ ਬਾ ਵੜਾਨ ਕੇ ਰਲ ਗੱਡ ਕੰਨ ਕੇ ਤਾਂ ਸਾਰੀ ਚੋਣ ਪ੍ਰਕੇ ਰਾਜ ਦੀ ਜਿਹੜੀ ਜਿਹੜਾ ਉਹਦਾ ਅਸਲੀ ਤੰਤ ਹੈਗਾ ਉਹ ਖਤਮ ਹੋ ਜਾਊਗਾ ਨੈਸ਼ਨਲ ਮੁੱਦੇ ਚੋਣ ਹੋਊਗੀ ਪੰਜਾਬ ਦੇ ਮੁੱਦੇ ਗਾਇਬ ਹੋਣਗੇ ਬੰਗਾਲ ਦੇ ਮੁੱਦੇ ਗਾਇਬ ਹੋਣਗੇ ਕਿਉਂਕਿ ਇੱਕ ਦੇਸ਼ ਇੱਕ ਚਾਉਣ ਦਾ ਨਾਰਾ ਬਿਲਕੁਲ ਗਲਤ ਹੈ ਇਹ ਇਹ ਸਾਰੀ ਵਿਲੱਖਣਤਾਵਾਂ ਖਤਮ ਕਰਕੇ ਜੋ ਮੈਂ ਪਹਿਲੇ ਜ਼ਿਕਰ ਕੀਤੀਆਂ ਜਿਹੜੀ ਕੈ ਜੁਨੀਟ ਯੂਨੀਵਰਸਿਟੀ ਇਹ ਡਿਗ੍ਰੀ ਨੂੰ ਮਾਰੀ ਜਾਂਦੇ ਹੈਗੇ ਯੂਟੀ ਬਣਾਈ ਜਾਂਦੇ ਹੈਗੇ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼ ਇੱਕ ਭਾਸ਼ਾ ਇੱਕ ਦੇਸ਼ ਇੱਕ ਚੋਣ ਇੱਕ ਦੇਸ਼ ਇੱਕ ਕਾਰਡ ਸਾਰੇ ਮੁਲਕ ਨੂੰ ਇਕਾਤਮਕ ਭਾਰਤ ਉਹਦੇ ਨੂਨਣਾ ਚਾਹਦੇ ਹੈਗੇ ਹੈ ਜੇਲ ਬਣਾਉਣਾ ਚਾਹਦੇ ਹੈ ਹਿੰਦੂ ਰਾਸ਼ਟਰ ਦੀ ਅਸੀਂ ਉਹ ਜੇਲ ਬਣ ਤਨਕਾਰੀ ਪੰਜਾਬੀ ਮਹਿਲਾ ਨਹੀਂ ਆ ਕਹਿੰਦਾ ਹੈ ਡਾਕਟਰ ਸਾਹਿਬ ਤੁਸੀਂ ਐਮਪੀ ਹੋ ਹਾਂਜੀ ਜਿੱਦਾਂ ਵਿਧਾਨ ਸਭਾ 'ਚ ਕਮੇਟੀਆਂ ਬਣੀਆਂ ਹੁੰਦੀਆਂ ਲੋਕ ਸਭਾ ਦੇ ਵਿੱਚ ਕਮੇਟੀਆਂ ਬਣੀਆਂ ਹੁੰਦੀਆਂ ਲੋਕਲ ਬਾਡੀ ਦੀ ਕਮੇਟੀ ਪਛਾਣਦੇ ਹਾਂ ਹਾਂਜੀ ਹਾਂਜੀ ਸਰ ਕੀ ਤੁਸੀਂ ਐਜ਼ ਐਮਪੀ ਲੋਕ ਸਭਾ ਦੇ ਵਿੱਚ ਜੋ ਡੈਮੋਕਰੇਸੀ ਦਾ ਘਾੜ ਇੱਥੇ ਹੋਇਆ ਉਹ ਕਮੇਟੀ ਦੇ ਵਿੱਚ ਮੁੱਦਾ ਵਿਚਾਰਾਂਗੇ ਨੰਬਰ 1 ਤਾਂ ਹੈ ਹਾਂਜੀ ਤੇ ਜੇ ਲੋਕ ਸਭਾ 'ਚ ਮੁੱਦਾ ਉਠਾਉਣਾ ਚਾਹੀਦਾ ਹੈ ਤਾਂ ਕਿ ਦੇਸ਼ ਨੂੰ ਪਤਾ ਲੱਗੇ ਹੋਇਆ ਨੰਬਰ 2 ਤੇ ਦੇਸ਼ ਦੇ ਲੋਕਾਂ ਨੂੰ ਇੱਕ ਸੁਪਰੀਮ ਕੋਰਟ ਤੇ ਯੈਸ ਇੱਕ ਯੂਪੀਐਸਸੀ ਦਾ ਵਿਸ਼ਵਾਸ ਹੈ ਯੈਸ ਜੇਕਰ ਡੀਸੀ ਪ੍ਰੀਤੀ ਯਾਦਵ ਨੇ ਯੈਸ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਇਹ ਰਾਜਾ 30 ਸਾਲ ਲੋਕ ਦੀ ਕਾਮਨੀ ਹੈ ਬਿਲਕੁਲ ਜੀ ਜੇਕਰ ਉਹਨਾਂ ਨੇ ਆਪਣੇ ਸਰਦਾਰ ਨਖ ਜਿੰਮੇਵਾਰ ਨਹੀਂ ਲਵਾਈ ਕੀ ਤੁਸੀਂ ਐਜ਼ ਐਮਪੀ ਯੂਪੀਐਸ ਨੂੰ ਲੈਟਰ ਲਿਖੋਗੇ ਜਿਹੜਾ ਤੁਸੀਂ ਪ੍ਰੋਟੈਕਟ ਭੇਜਿਆ ਇਹ ਦੇਸ਼ ਲਈ ਖਤਰਾ ਹੈਗਾ ਇਹਨਾਂ ਦੇ ਤੁਸੀਂ ਜਵਾਬ ਦੇ ਮੈਂ ਜਰੂਰ ਜੀ ਮੈਂ ਪ੍ਰੋਵਿਲੀਜ ਮੋਸ਼ਨ ਤੇ ਪਾਉਂਗਾ ਪ੍ਰੋਵਿਲੀਜ ਮੋਸ਼ਨ ਇਹਨਾਂ ਦੋਨਾਂ ਅਫਸਰਾਂ ਦੇ ਖਿਲਾਫ ਮੇਰਾ ਕੁਝ ਵੀ ਸਟੇਕ ਤੇ ਨਹੀਂ ਆਉਂਦਾ ਕੈਰੀਅਰ ਸਟੇਕ ਤੇ ਹੈਗਾ ਜੋ ਇਹਨਾਂ ਨੇ ਆਪਣੀ ਗੈਰ ਜ਼ਿੰਮੇਵਾਰੀ ਦਿਖਾਈ ਹੈ ਔਰ ਜਿਸ ਤਰ੍ਹਾਂ ਪਾਰਟੀਸਨ ਇੱਕ ਇੱਕ ਤਰਫਾ ਬਿਹੇਵੀਅਰ ਸਰਕਾਰ ਦੇ ਹੱਕ ਵਿੱਚ ਭੁਗਤੇ ਆ ਗਿਆ ਇਟ ਇਜ਼ ਅਨਬੀਕਮਿੰਗ ਆਫ ਅ ਬਿਊਰੋਕਰਾਟ ਅਨਬੀਕਮਿੰਗ ਆਫ ਪੁਲਿਸ ਅਫੀਸ਼ਰ ਔਰ ਇਹਨਾਂ ਦੇ ਮੌਜੂਦਗੀ ਸਾਰਾ ਕੁਝ ਹੋਇਆ ਹੈਗਾ ਇਹਦੇ ਅੱਖਾਂ ਸਾਹਮਣੇ ਸਾਰਾ ਕੁਝ ਹੋਇਆ ਮਤਲਬ ਐਸਐਸਪੀ ਸਾਹਿਬ ਸਿੱਧੇ ਮਿਸ਼ਰਾ ਸਾਹਿਬ ਨੂੰ ਕਹਿ ਰਿਹਾ ਕਿ ਤੁਹਾਡਾ ਕੰਮ ਨਹੀਂ ਦੇਖਣਾ ਕਿ ਬਾਹਰੋਂ ਬੰਦਾ ਕੌਣ ਹੈ ਤੇ ਪੰਜਾਬ ਦੇ ਦਾ ਕੌਣ ਹੈਗਾ ਸਾਡਾ ਕੰਮ ਹੈਗਾ ਉਹਨਾਂ ਦਾ ਕੰਮ ਦਿਖਦਾ ਸੀ ਕਿ ਸੈਂਕੜੇ ਬੰਦੇ ਹਰਿਆਣੇ ਚ ਆ ਕੇ ਵੋਟਾਂ ਪਾ ਰਹੇ ਸੀਗੇ ਜਾਂ ਵੋਟਾਂ ਪੁਹਾਰੇ ਸੀਗੇ ਸੋ ਇਹ ਜਿਹੜਾ ਜਿਹੜਾ ਇਹਨਾਂ ਨੰਗੇ ਚਿੱਟੇ ਰੂਪ ਵਿੱਚ ਇਹਨਾਂ ਸਰਕਾਰ ਦਾ ਫੱਕ ਪੂਰਿਆ ਹੈਗਾ ਇਹਨਾਂ ਨੂੰ ਇਹਦੀ ਇਹਨਾਂ ਨੂੰ ਇਹਦੀ ਪ੍ਰੋਫੈਸ਼ਨਲ ਕੀਮਤ ਵੀ ਦੇਣੀ ਪਊਗੀ ਇਸ ਤੋਂ ਬਚ ਨਹੀਂ ਸਕਦੇ ਸਰ ਸਾਹਿਬ ਸੱਤ ਤੋਂ ਸੱਤ ਵੀ ਇਲੈਕਸ਼ਨ ਹੋਣਗੇ ਐਮਸੀਆਂ ਉਹਨਾਂ ਲਈ ਤਿਆਰੀ ਕਰ ਰਹੇ ਹੁਣ ਪਹਿਲੇ ਤੋਂ ਹੀ ਕਿਉਂਕਿ ਰਿਜ਼ਲਟ ਤੁਸੀਂ ਬਹੁਤ ਵਧੀਆ ਆ ਰਿਹਾ ਤੁਸੀਂ ਕਹਿ ਰਹੇ ਹੋ ਹੁਣ ਸੱਤ ਐਮਸੀਆਂ ਚ ਸਤਾਬ ਜਿੱਤੀ ਹੈ ਸਾਦੀ ਸੱਤ ਇਹ ਜਿਹਨੇ ਨੰਗੇ ਹੋ ਚੁੱਕੇ ਨੇ ਲੋਕਾਂ ਦੇ ਦਿਲ ਚ ਵੀ ਹੈਗਾ ਕਿ ਵੀ ਇਹ ਇੰਨਾ ਤੱਕਾ ਦਾ ਕਦੇ ਹੋਇਆ ਨਹੀਂ ਹੈਗਾ ਮੈਂ ਨਹੀਂ ਕਹਿੰਦਾ ਕਾਂਗਰਸ ਰਾਜ ਵੇਲੇ ਕਾਲੀ ਵੇਲੇ ਤੱਕਾ ਨਹੀਂ ਹੋਇਆ ਪਰ ਜੋਨ ਪ੍ਰਕਿਰਿਆ ਦੇ ਪਹਿਲੇ ਅਮਲ ਦੇ ਪਹਿਲੇ ਪੜਾ ਤੇ ਨਾਮਿਨੇਸ਼ਨ ਪੇਪਰ ਫਾਈਲ ਕਰਨ ਤੱਕ ਤੱਕਾ ਕਦੀ ਵੀ ਨਹੀਂ ਸੀ ਹੋਇਆ ਹਰ ਕੋਣ ਕੋ ਘਟੂ ਘੜ ਪੇਪਰ ਫਾਈਲ ਕਰਨ ਦੀ ਇਜਾਜ਼ਤ ਸੀਗੀ ਦੂਜਾ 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 ਮੈਂ ਮੈਂ ਤਾਂ ਤੁਸੀਂ ਬੈਠੇ ਹੋ ਸਾਰਾ ਆਪਣੇ ਪਰਿਵਾਰ ਹੈਗਾ ਦੂਜਾ ਆਪਣੇ ਬੋਲੋ ਵੀ ਇੱਕ ਨੁਕਸ ਰਿਹਾ ਹੈਗਾ ਮੈਂ ਤੁਹਾਨੂੰ ਇਲਾਨੀਆਂ ਕਹਿਣਾ ਨੁਕਸ ਰਿਹਾ ਕਿ ਸਾਡੇ ਜੋ ਬੰਦੇ ਪੇਪਰ ਫਾਈਲ ਕਰਨ ਗਏ ਸਾਡਾ ਹਜ਼ਾਰ ਹਜ਼ਾਰ ਬੰਦਾ ਇਕੱਠੇ ਕਿਉਂ ਨਹੀਂ ਗਿਆ ਅਸੀਂ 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 ਕਾਫਲੇ ਵਾਂਗ ਕੇ ਕਿਉਂ ਨਹੀਂ ਗਏ ਕਿਉਂ ਦੋ ਦੋ ਬੰਦੇ ਪੇਪਰ ਫਾਈਲ ਕਰਨ ਗਏ ਜਦ ਪਤਾ ਜੀ ਮਾਹੌਲ ਇਦਾਂ ਦਾ ਬੰਡਾ ਜਾ ਰਿਹਾ ਪਤਾ ਜੀ ਗੁੰਡਾ ਗਰ ਗੁੰਡੇ ਆਏ ਹੋਏ ਐ ਗੁੰਡਾਰ ਦੀ ਮਾਹੌਲ ਹੈ ਪ੍ਰਸ਼ਾਸਨ ਨਾਲ ਹੈਗਾ ਸਾਨੂੰ ਵੀ ਚਾਹੀਦਾ ਸੀ ਕਿ ਅਸੀਂ ਪੰਜ ਪੰਜ ਸੌ ਬੰਦਾ ਇਕੱਠੇ ਪੇਪਰ ਫਾਈਲ ਕਰਨਾ ਫਿਰ ਦਖੜਾ ਕਿਹੜਾ ਬਲਵਾਸ ਇਸ ਰਿਪੋਰਟ ਉਹ ਚਾਰੋਂ ਗੇਟ ਬੰਦ ਕਰ ਲੈਣਾ ਲੋਕ ਅੰਦਰ ਦਾ ਕੁਝ ਵੀ ਹੋਵੇ ਬਾਹਰ ਹਜ਼ਾਰ ਬੰਦਾ ਖੜਾ ਹੋਵੇ ਅੰਦਰ ਪ੍ਰਸ਼ਾਸਨ ਦੀ ਮਾਂ ਮਰ ਜਾਂਦੀ ਹੈ ਜੇ ਬਾਹਰ ਹਜ਼ਾਰ ਬੰਦਾ ਖੜਾ ਹੋਵੇ 8.5 ਬੰਦੇ ਚੱਲ ਗਏ ਪੇਪਰ ਫਾਈਲ ਕਰਨ ਉਹ ਪੂਰੇ ਗੁੰਡਾ ਗਰੋ ਲੈ ਕੇ ਤੁਰੇ ਫਿਰਦੇ ਸੀਗੇ ਕਰਦਾ ਜਗਜੀਤ ਸਿੰਘ ਡੱਲੇਵਾਲ ਦੀ ਕਿਸਾਨਾਂ ਕੋ ਲਗਾਤਾਰ ਇਸੇ ਵੇਗ ਰਹੀ ਹੈ ਸਿਆਸੀ ਆਗੂ ਤੇ ਪਹੁੰਚ ਰਿਹਾ ਰਣਜੀਤ ਸਿੰਘ ਬਿੱਟੂ ਨੇ ਤੰਗ ਕੱਸਿਆ ਕਿ ਜਿਹੜਾ ਕਿਸਾਨ ਨਹੀਂ ਜਿਹੜਾ ਉੱਥੇ ਕਾਂਗਰਸੀ ਜਾ ਰਿਹਾ ਰੋਟੀਆਂ ਸੇਕਣ ਜਾ ਰਿਹਾ ਕੋਈ ਮੁੱਦੇ ਦੀ ਗੱਲ ਕਰਨ ਨਹੀਂ ਜਾ ਰਿਹਾ ਉੱਥੇ ਨਹੀਂ ਕੋਈ ਰੋਟੀਆਂ ਸੇਕ ਕਰਨੀ ਮੈਂ ਤਾਂ ਇੱਕ ਬਜ਼ੁਰਗ ਦੇ ਨਾਤੇ ਇੱਕ ਸਾਡੇ ਪੰਜਾਬ ਪੰਜਾਬ ਦਾ ਬਜ਼ੁਰਗ ਹੈ ਜੀ ਨਾਲ ਆਪਣੀ ਜੀਵਨ ਦਾ ਤੇ ਲਾਤਾ ਹੈਗਾ ਕਿਸਾਨੀ ਵਾਸਤੇ ਜਾਂ ਕਿਸਾਨ ਮੁੱਦਿਆਂ ਵਾਸਤੇ ਉਹ ਠੀਕ ਹੈ ਗਲਤ ਹੈ ਉਹਨਾਂ ਦੀ ਕਿਸਾਨ ਦੀ ਜਤਬੰਦੀਆਂ ਕੀ ਰੋਲੇ ਨਮ ਚੱਕਰ ਚ ਨਾ ਪੈਂਦਾ ਹੋਇਆ ਇੱਕ ਬਜ਼ੁਰਗ ਦੇ ਨਾਤੇ ਇੱਕ ਪੰਜਾਬੀ ਦੇ ਨਾਤੇ ਇੱਕ ਇੱਕ ਮਨੁੱਖੀ ਜਾਨ ਦੇ ਨਾਤੇ ਮ ਹਗਾ ਔਰ ਹਰ ਬੰਦਾ ਕਿਸੇ ਸਿਆਸੀ ਮਕਸਦ ਦੇ ਨਾਲ ਇੱਕ ਬਜ਼ੁਰਗ ਦੀ ਖਬਰਸਾਰ ਲੈਣ ਉਹਦੇ ਵਾਸਤੇ ਵੈਲ ਵਿਸ਼ਸ ਦੇਣ ਵਾਸਤੇ ਉੱਥੇ ਜਾ ਰਿਹਾ ਹੈਗਾ ਕੋਈ ਸਿਆਸਤ ਨਹੀਂ ਕਰ ਰਿਹਾ ਇਸ ਮੁੱਦੇ ਉੱਤੇ ਠੀਕ ਹੈ ਜੀ ਤਾਂ